ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸਾਡੇ ਦੇ ਨੈਸ਼ਨਲ ਲੀਡਰ ਨੇ ਜਿਹੜੇ ਰਾਹੁਲ ਗਾਂਧੀ ਨੇ ਉਹਨਾਂ ਦੇ ਬਾਰੇ ਕੁਝ ਕਹਾਜਨ ਕੁੱਤਰੀਆਂ ਉਹਨਾਂ ਨੇ ਕੀਤੀਆਂ ਹੈ ਕਿ ਉਹਦੇ ਰੋਸ ਵਿੱਚ ਉਸਿਆ ਜਦੋਂ ਫੁੱਲਾ ਫੁੱਰੇ ਜਿਹੜੀ ਆਪਣੀ ਰਾਜਨੀਤੀ ਆ ਹਮੇਸ਼ਾ ਮਾਨਦਰ ਨਾਲ ਕੀਤੀ ਕਦੇ ਝੂਠ ਨਹੀਂ ਬੋਲਿਆ ਉੱਥੇ ਲਾਰੇ ਨਹੀਂ ਲਾਏ ਠੀਕ ਆ ਵੀਰੇ ਇਹਨਾਂ ਆਗੂਆਂ ਨੂੰ ਚਾਹੇ ਉਹ ਮ ਜਿਹੜੇ ਬੀਜਪੀ ਵਾਲੇ ਹੋ ਚਾਹੇ ਆਮ ਆਦਿ ਪਟ ਜਾਂ ਕੋਣ ਇਹਨਾਂ ਬੰਗੋ ਨੁਕਤਾ ਨੂੰ ਝੂਠ ਤੇ ਜੁਮਲੇ ਨੇ ਦਖਾਇਆ ਕੀ ਕਰਨ ਚੱਲੋ ਦੇਖੋ ਇਹ ਜਿਹੜਾ ਸਾਡੇ ਮੁੱਖ ਮੰਤਰੀ ਸ੍ਰੀ ਸ਼ਰਵਨ ਸਾਡੇ ਸਾਡੇ નેਸ਼ਨਲ ਲੀਡਰ ਨੇ ਸ੍ਰੀ ਰਾਹੁਲ ਗਾਂਧੀ ਜੀ ਉਹਨਾਂ ਦੇ ਬਾਰੇ ਕੁਝ ਪਵਾਂਜਨ ਟਿੱਪਣੀਆਂ ਉਹਨਾਂ ਨੇ ਕੀਤੀਆਂ ਹੈ ਕਿ ਉਹਦੇ ਰੋਸ ਵਿੱਚ ਉਸ ਜਾਇਤ ਦਾ ਕੁਲਾਫ ਹੋ ਗਿਆ ਹੋਰ ਉਹਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਰਾਹੁਲ ਗਾਂਧੀ ਜੀ ਹੈ ਉਹ ਬੜੇ ਇਹ ਇਮਾਨਦਾਰ ਨੇ ਸੱਚੀ ਗੱਲ ਕਰਨ ਹੈ ਜਿਨ੍ਹਾਂ ਨੇ ਜਿਹੜੀ ਆਪਣੀ ਰਾਜਨੀਤੀ ਆ ਹਮੇਸ਼ਾ ਇਮਾਨਦਾਰ ਨੇ ਕੀਤੀ ਕਦੇ ਝੂਠ ਨਹੀਂ ਬੋਲਿਆ ਝੂਠੇ ਲਾਰੇ ਨਹੀਂ ਲਾਏ ਠੀਕ ਆ ਵੀਰੇ ਇਹਨਾਂ ਵਾਂਗੂੰ ਚਾਹੇ ਉਹ ਜਿਹੜੇ ਬੀਜੇਪੀ ਵਾਲੇ ਹੋਣ ਚਾਹੇ ਆਮ ਆਦਿ ਪੱਟੇ ਵਾਲੇ ਹੋਣ ਇਹਨਾਂ ਵਾਂਗੂੰ ਲੋਕਾਂ ਨੂੰ ਝੂਠੇ ਜੁਮਲੇ ਨਹੀਂ ਦਿਖਾਏ ਝੂਠਿਆ ਕਿ ਮੰਨ ਬੈਠੇ ਕਿਤੇ ਉਹਨਾਂ ਨੇ ਕਹਿੰਦੇ ਕਿ ਉਹ ਜਿਹੜੀ ਕਹਿਣੀ ਦੇ ਕਰਨ ਦੇ ਬੜੇ ਪੱਕੇ ਨੇ ਵਰਗੇ ਮਤਲਬ ਲਾਰੇ ਬਾਅਦ ਛੋਸੇ ਬਾਅਦ ਨਹੀਂ ਨੇ ਤੇ ਜਿਹੜਾ ਅਸੀਂ ਇਹਨਾਂ ਦੀ ਜਿਹੜੀ ਅੰਦੇ ਉਹਦੇ ਬਾਰੇ ਜੋ ਵਾਲੀ ਸਾਡੇ ਪੁਨੀ ਅਸੀਂ ਲਈ ਹੋਰ ਸਾਡੇ ਨਿਰਧਨ ਕਰਦੇ ਆਂ ਔਰ ਉਹ ਸਮਝ ਉਹ ਜਿਹੜਾ ਹੈਗਾ ਉਹਨਾਂ ਰਾਜ ਸਾਰੇ ਜਿਹੜਾ ਹੈਡਕੁਆਟਰਾਂ ਦੇ ਪਾਰਟੀ ਦੇ ਹਕਮੰਦਾਰ ਸਾਡੇ ਭਾਰਤ ਦੇ ਰਾਜਾ ਫਰੈਂਚ ਦੇ ਹਕਮੰਦਾਰ ਜਨਰਲ ਤੁਸੀਂ ਸੇਕਟਨ ਦਾ ਪ੍ਰੋਗਰਾਮ ਕਰਵਾਇਆ ਜੋ ਉਹ ਰਾਜ ਮੰਗਵੱਤ ਵੀ ਦਿੱਤੇ ਜਾਂਦੇ ਬੰਦਪਤ ਹੋਰ ਮੱਤਲਾ ਹੋਇਆ ਵੀ ਜਿਹੜਾ ਸਾਡੇ ਹਰਪਾ 14 ਕੇ ਦਰਵਾਜ਼ਾ ਉੱਤੇ ਯਾਤਰੀ ਡਾਕਟਰ ਪੀ ਆਰ ਮੇਕ ਜਿਹੜੇ उन्हनि जे ग़लत नारे लिखे गे जा उन्हनि जो उन्हनि जहिड़े उते डैप करणी सो उजो असीं जांड़ा असां रोज़ु घटि वापसि उहो बि साम्हूं हिकु पार्टी जो प्रोग्राम जी गवर्नर डी सी बरनाला रा गवर्नर साहिब जे नंत्राहब ਉਹਨੇ ਸਾਡੇ ਦੇ ਨੈਸ਼ਨਲ ਲੀਗ ਦੇ ਸ੍ਰੀ ਰਾੌਂਦ ਗਾਂਧੀ ਜੀ ਉਹਨਾਂ ਦੇ ਬਾਰੇ ਕੁਝ ਕਹਾਜਨ ਕੁੱਤਰੀਆਂ ਉਹਨਾਂ ਨੇ ਕੀਤੀਆਂ ਹੈ ਕਿ ਉਹਦੇ ਰੋਸ ਵਿੱਚ ਉਸਿਆ ਜਦੋਂ ਫੁੱਲਾ ਫੁੱਰੇ ਜਿਹੜੀ ਆਪਣੀ ਰਾਜਨੀਤੀ ਆ ਹਮੇਸ਼ਾ ਮਾਨਦਰ ਨਾਲ ਕੀਤੀ ਕਦੇ ਝੂਠ ਨਹੀਂ ਬੋਲਿਆ ਉੱਥੇ ਲਾਰੇ ਨਹੀਂ ਲਾਇਆ ਠੀਕ ਆ ਵੀਰੇ ਇਹਨਾਂ ਆਗੂਆਂ ਨੂੰ ਚਾਹੇ ਉਹ ਜਿਹੜੇ ਬੀਜੇਪੀ ਵਾਲੇ ਹੋਣ ਚਾਹੇ ਆਮ ਆਦਮੀ ਪਾਰਟੀ ਦੇ ਹੋਣ ਇਹਨਾਂ ਵਾਂਗੂ ਨੁਕਤਾ ਨੂੰ ਉੱਥੇ ਜੁਮਲੇ ਨਹੀਂ ਦਿਖਾਏ। ਕੀ ਕਰਨ ਚੱਲਿਆ? ਦੇਖੋ ਇਹ ਜਿਹੜਾ ਜਿਹੜਾ ਸਾਡੇ ਮੁੱਖ ਮੰਤਰੀ ਘਰਾਵਨ ਜਿਹੜਾ ਸਾਡੇ ਦੇ ਨੈਸ਼ਨਲ ਲੀਡਰ ਨੇ ਭਰੇ ਰਾਹੁਲ ਗਾਂਧੀ ਜੀ। ਉਹਨਾਂ ਦੇ ਬਾਰੇ ਕੁਝ ਪਵਾਂਜਨ ਟਿੱਪਣੀਆਂ ਉਹਨਾਂ ਨੇ ਕੀਤੀਆਂ ਹੈ ਕਿ ਉਹਦੇ ਰੋਸ ਵਿੱਚ ਉਸ ਜਾਇਟ ਦਾ ਕੁਲਾਫ ਹੋ ਗਿਆ। ਹੋ ਗਿਆ। ਹੋਰ ਉਹ ਦੱਸਣਾ ਚਾਹੁੰਦੇ ਆ ਕਿ ਜਿਹੜੇ ਰਾਹੁਲ ਗਾਂਧੀ ਜੀ ਆ ਉਹ ਬੜੇ ਇਹ ਇਮਾਨਦਾਰ ਤੇ ਸੱਚੀ ਜੀ ਕਰੇ ਕਰਨੇ ਜਿਨ੍ਹਾਂ ਨੇ ਜਿਹੜੀ ਆਪਣੀ ਰਾਜਨੀਤੀ ਆ ਹਮੇਸ਼ਾ ਇਮਾਨਦਾਰ ਤੇ ਕੀਤੀ ਕਦੇ ਝੂਠ ਨਹੀਂ ਬੋਲਿਆ ਝੂਠੇ ਲਾਰੇ ਨਹੀਂ ਲਾਏ ਠੀਕ ਆ ਵੀਰੇ ਇਹਨਾਂ ਵਾਂਗੂ ਚਾਹੇ ਉਹ ਜਿਹੜੇ ਬੀਜੇਪੀ ਵਾਲੇ ਹੋਣ ਚਾਹੇ ਆਮ ਆਦਮੀ ਪਾਰਟੀ ਚਾਹ ਕੋਣ ਇਹਨਾਂ ਵਾਂਗੂ ਨੋਕਾਂ ਨੂੰ ਝੂਠੇ ਝੁਮਲੇ ਨਹੀਂ ਦਿਖਾਏ ਝੂਠੀਆਂ ਕਿਮਨਟਰੀ ਕਿੰਨੇ ਉਹਨਾਂ ਨੇ ਕਰਦੇ ਨੇ ਤੋਂ ਜਿਹੜੀ ਕਹਿਣੀ ਦੇ ਕਰਕੇ ਬੜੇ ਪੱਕੇ ਹੰਦਾਂ ਵਰਕੇ ਲਾਰੇ ਬਾ ਸੋਸੇ ਬਾਜ ਦੇਤੇ ਇਹ ਜਿਹੜਾ ਅਸੀਂ ਇਹਨਾਂ ਦੀ ਜਿਹੜੀ ਅੰਦਰੀ ਉਹਦੇ ਬਾਰੇ ਜੋ ਪਾਲੀ ਸਾਧ ਪੁਨੀ ਅਸੀਂ ਜੀ ਹੋਰ ਸਾਡੇ ਨੰਦਾਂ ਕਰਦੇ ਆਂ ਔਰ ਉਹ ਸਮਝ ਉਹਦੀ ਜਿਹੜਾ ਹੈਗਾ ਉਹਨਾਂ ਰਾਜ ਸਾਰੇ ਜਿਹੜਾ ਹੈਡਕੁਆਟਰਾਂ ਦੇ ਪਾਰਟੀ ਆ ਹਕਮਤਾਰ ਸਾਡੇ ਪ੍ਰਧਾਨ ਜੀ ਰਾਜਾ ਫਰੈਂਚ ਦੇ ਹਕਮਤਾਰ ਜਨਰਲ ਤੁਸੀਂ ਇਕੱਲਾ ਪ੍ਰੋਗਰਾਮ ਕਰਵਾਇਆ ਜੋ ਉਹ ਰਾਜ ਮੰਗਵੱਤ ਵੀ ਦਿੱਤੇ ਜਾਂਦੇ ਹਨ ਬੰਦ ਪਤਾ ਹੋਰ ਮੱਤਦਾ ਹੋਇਆ ਵੀ ਜਿਹੜਾ ਸਾਡੇ ਹਰਪਾ 14 ਕੇਂਦਰਵਾਸਾ ਉੱਤੇ ਯਾਤਰੀ ਡਾਕਟਰ ਪੀ ਆਰ ਮੇਕ ਜਿਹੜੇ सिलेक्टर जहिड़े ग़लति नारे लिखे उते डैप करणी उस वजो असीं या उन्हनि जहिड़ा असां रोटी ताणी घटि वापसि उहो बि साम्हूं हिकु पार्टी जो प्रोग्राम असीं जा गवर्नर डी सी बरनला राही जहिड़ा गवर्नर साहिब जे न